ਮੈਨੂੰ ਦਿਨ ਗੱਲ ਯਾਦ ਆ ਜਦੋਂ ਮੈਂ ਨੌਕਰੀ ਛੱਡੀ ਸੀ ਮੇਰੇ ਫਾਦਰ ਨੇ ਮੈਨੂੰ ਬਹੁਤ ਗੁੱਸਾ ਕੀਤਾ ਸੀ ਕੋਕਾ ਕਾਕਾ ਨੌਕਰੀ ਵੀ ਛੱਡ ਕੇ ਪ੍ਰੈਕਟਿਸ ਕਰਦਾ ਤੂੰ ਪੁਟਾਈਆ ਇਹ ਹੈ ਵੀ ਜਿੰਨਾ ਬੰਦਾ ਵੱਡਾ ਉਹਨੇ ਪੰਗੇ ਵੱਡੇ ਜਿੰਨਾ ਬੰਦਾ ਛੋਟਾ ਉਹਨੇ ਛੋਟੇ ਪ੍ਰੋਜੈਕਟ ਦਿੱਤੀ ਹੈ ਪਤਾ ਲੱਗ ਰਿਹਾ ਸਵੇਰ ਦੇ ਸ਼ੂ ਚੱਲ ਰਹੀ ਹੈ ਜੀ ਦੇਖੋ ਵਾਕਿਂ ਧਾਕੇ ਦੇਖਦੇ ਬੇਟਾ ਇਹ ਕਰ ਅਸੀਂ ਇਹ ਦਗਾਵਾਂਗੇ ਜੇ ਪੰਗਾ ਪੈ ਗਿਆ ਤਾਂ ਭਰਾਣਾ ਨਹੀਂ ਹੈ ਖੁਸ਼ ਰਹਿਣਾ ਵੇਰ ਵੀ ਤੇ ਉਹ ਪੰਗਾ ਨਿਬੜ ਜਾਊਗਾ Main main lead actor Samarpan Di Vaddi na it's a super proud moment for us and the whole family. Excellent response, Ludhiana, which movie Friday, Saturday, Sunday full fully booked. Hai. ਹਿਤੇਸ਼ੀ টিআরপি ਨਹੀਂ ভরসা आपका দেখো ਮੈਂ ਤੁਹਾਨੂੰ ਅੱਗੇ ਵੀ ਦੱਸ ਰਿਹਾ ਸੀ ਕਿ ਸਾਡੇ ਫਾਰ ਆ ਫੈਮਿਲੀ ਇਟਸ ਅ ਨਿਊ ਥਿੰਗ ਇਨੀਸ਼ially ਅਸੀਂ ਲੋਕ ਬਹੁਤ ਰਜਿਸਟ ਕਰ ਰਹੇ ਸੀ ਬਟ ਫਿਰ ਹੁਣ ਬੱਚਾ ਹੈ ਦੇ ਆ ਬ੍ਰਾਈਟ ਚਿਲड्रन ਉਹਨਾਂ ਨੇ ਆਪਣਾ ਰਾਹ ਆਪ ਲੱਭਣਾ ਹੈ ਫੈਸਲੇ ਵੀ ਆਂਦੀਆਂ ਹੈ ਪ੍ਰੋਬਲਮ ਵੀ ਆਂਦੀ ਹੈ ਬਟ ਅਲਟੀਮੇਟਲੀ ਯੂ ਆਰ ਸਕਸੈਸਫੁਲ ਮੈਨੂੰ ਤੇ ਗੱਲ ਯਾਦ ਹੈ ਜਦੋਂ ਮੈਂ ਨੌਕਰੀ ਛੱਡੀ ਸੀ ਮੇਰੇ ਫਾਦਰ ਨੇ ਮੈਨੂੰ ਬਹੁਤ ਗੁੱਸਾ ਕੀਤਾ ਸੀ ਕਿ ਕੋ ਕੱਕਾ ਨਾ ਵਗਰੀ ਵੀ ਛੱਡ ਕੇ ਪ੍ਰੈਕਟਿਸ ਕਰਦਾ ਤਾਂ ਉਪਠਾਈਆ ਦੈਨ ਦੈਨ ਇਟ ਬੀਕਮ ਅ ਹਿਸਟਰੀ ਹੌਵੀ ਸੈਟਲਡ ਇਨ ਲੁਧਿਆਣਾ ਸੋ ਮੈਨ ਲੱਗਾ ਕਿ ਲੈਟਸ ਗਿਵ ਹਿਮ ਅ ਚਾਂਸ ਵਿਸ ਸਕਸੈਸਫੁਲ ਫਾਈਨ ਅਦਰਵਾਈਜ਼ ਹਸਪੀਟਲ ਦੇ ਚਲੇ ਜਾ ਜਦੋਂ ਮਰਜੀ ਆ ਕੇ ਭੇਜੂਗਾ ਸੋ ਤੁਹਾਡੇ ਕੋ ਸਾਰੇ ਆਂਦੇ ਪੰਗੇ ਚ ਪਏ ਹੁੰਦੇ ਪੰਗੇ ਚ ਕੱਢੋ ਸਲੋਗਨ ਵੀ ਲੱਗਿਆ ਪੜ ਗਏ ਪੰਗੇ ਨਿਉ ਗੋ ਦੇਖੋ ਨਹੀਂ ਆਪ ਵੀ ਦੀ ਤੇ ਨਹੀਂ ਇਹ ਹਰ ਬੰਦੇ ਨਾਲ ਵੀਦੀ ਹੈ ਹਰ ਰੋਜ਼ ਵੀਦੀ ਹੈ ਤੇ ਮੇਰੇ ਕੱਲੇ ਨਾਲ ਨਹੀਂ ਤੇਰੇ ਨਾਲ ਵੀ ਵੀਦੀ ਹੈ ਸਰ ਇਹ ਹੈ ਵੀ ਜਿੰਨਾ ਬੰਦਾ ਵੱਡਾ ਉਹਨੇ ਪੰਗੇ ਵੱਡੇ ਜਿੰਨਾ ਬੰਦਾ ਛੋਟਾ ਉਹਨੇ ਛੋਟੇ ਤੇ ਫਿਰ ਅੰਦਰ ਕੀ ਦਿਖਾਵਦੇ ਹਾਂ ਅਸੀਂ ਇਹ ਦਿਖਾਵਾਂਗੇ ਜੇ ਪੰਗਾ ਪੈ ਗਿਆ ਘਬਰਾਣਾ ਨਹੀਂ ਹੈ ਖੁਸ਼ ਰਹਿਣਾ ਵੇਰ ਵੀ ਤੇ ਉਹ ਪੰਗਾ ਨਿਬੜ ਜਾਊਗਾ ਕੋਈ ਵੀ ਪੰਗਾ ਵੱਡਾ ਨਹੀਂ ਕੋਈ ਬੰਦਾ ਸਰੇ ਬਹੁਤ ਇੱਕ ਪ੍ਰਾਊਡ ਮੂਮੈਂਟ ਹੈ ਫਾਰ ਅਸ ਐਂਡ ਫਾਰ ਆਰ ਫੈਮਿਲੀ ਇਟਸ ਅ ਨਿਊ ਵੈਂਚਰ ਬੇਸਿਕਲੀ ਵੀ ਆਰ ਆਲ ਪ੍ਰੋਫੈਸ਼ਨਲ ਇੱਕ ਨਵਾਂ ਹੀ ਆਈਡੀਆ ਸੀ ਜਿਹੜਾ ਇਨੀਸ਼ੀਅਲੀ ਤੇ ਅਸੀਂ ਬਹੁਤ ਰਜਿਸਟ ਕਰ ਰਹੇ ਸੀ ਬਟ ਵਾਂਸ ਇਟ ਹੈਸ ਕਮ ਬੈਕ ਆਈ ਥਿੰਕ ਇਟਸ ਅ ਨਾ doing well, so obviously everyone likes a success. it may be in any field. सर <laughs> मैं बैठे ऊपर। बहुत सारे हैं पर पंजाबी का मेरा। जी। बहुत ही अच्छी गीतियाँ पता लग रहा है आज ये शो चल रही है। जी। देखो बाकि जा के देखते हैं। कितनी कुछ खुशी लग नजर आ रही है कि बाकि पहला के और रोल देखना आज भी और ये हीरो ने देखना मिल गया। आज पंजाबी हीरो ने रोल निभा रहे ह� नाम होना है कोई का नाम रहा हूं पहली देना मैं किस तरह का रिफंड करा बहुत अच्छा होंगे सारे शो फुल है कल पर्सनैलिटी डॉक्टर कोई फिल्म का नाम है पड़ गया पंगा कोई पंगा ही पाया होगा कि नहीं पता नहीं जाके पता लगेगा नहीं जी कोई नहीं कोई नहीं सारा डॉक्टर फैमिली डॉक्टर को सिमरन को है Main, main, main lead actor Samarpan Vaddi na? It's a super proud moment for us and the whole family. The movie is getting a blockbuster response, and three cheers to the three team of Padgai Pange. Excellent response, Ludhiana, which movie? Friday, Saturday, Sunday, full, fully booked. ਇਹ ਤਾਂ ਭੱਤੇ ਦਾ ਹੁੰਦੇ ਤੋਂ ਪੰਗੇ ਪਾਈ ਜਾਂਦਾ ਸੀ ਐਕਸਲੈਂਟ ਐਕਸਲੈਂਟ ਬਾਕੀ ਤੁਸੀਂ ਆਪ ਦੇਖੋ ਤੇ